ਹੁਣ ਤਾਂ ਹਰਾ ਪੈਨ ਜਿਹੜਾ ਭਗਵੰਤ ਮਾਨ ਕਹਿੰਦਾ ਚੱਲ ਗਿਆ ਪੱਕਾ, ਸਾਬਤ ਹੋ ਗਿਆ ਕਿ ਟਰਾਲੀ ਚੋਰ ਪੱਕੇ ਚੋਰ ਨੇ ਭਾਈ। ਹੁਣ ਤਾਂ ਇਹਨਾਂ ਦੇ ਅੰਦਰੋਂ ਮੀਡੀਆ ਦੇ ਸਾਹਮਣੇ ਯਾਰ ਆਪਾਂ ਸਾਰੀਆਂ ਚੀਜ਼ਾਂ ਕੱਢ ਲੈਂਦੀਆਂ। ਨਗਰ ਕੌਂਸਲ ਦੀ ਮੌਜੂਦਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦਾ ਪਤੀ ਹੈਗਾ ਮਨੀਸ਼ ਕੁਮਾਰ ਉਰਫ ਪੰਕਜ ਪੱਪੂ, ਜਿਹੜੇ ਦੇ ਐਨ ਪਲਾਟ ਦੇ ਨਾਲ ਦੁਕਾਨਾਂ, ਉਹ ਜਗ੍ਹਾ ਦੇ ਵਿੱਚੋਂ ਸਮਾਨ ਉਹੀ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਬਰਾਮਦ ਹੋ ਗਿਆ। ਜਦੋਂ ਜਿੰਦਾ ਖੋਲ੍ਹਿਆ, ਦੁਕਾਨ ਦੇ ਅੰਦਰੋਂ ਮਿਲਿਆ ਟਰਾਲੀ ਦਾ ਜੈਕ, ਉਹਦੇ ਨਾਲ ਪੈਪ, ਗੋਲੀ, ਨਾਲ ਹੁੱਕ ਤੇ ਨਾਲ ਉਹ ਜਿਹੜੀ ਡਹੀ, ਉਹ ਨਾਲ ਦੀ ਨਾਲ ਸ਼ਨਾਖਤ ਕਰ ਲਈ। ਉਹ ਇੱਕ ਟਰਾਲੀ ਆਪਣੇ ਪਿੰਡ ਤੋਂ ਹੀ ਚੋਰੀ ਹੋਈ ਸੀ ਲੌਂਗੋਵਾਲ ਤੋਂ।
ਠੀਕ ਹੈ।
ਉਹ ਟਰਾਲੀ 'ਚ ਬਈ ਮੈਂ 400 ਦਿਨ ਆਪਦੇ ਪਿੰਡ ਵਾਲਿਆਂ ਦੇ ਨਾਲ ਉਹ 'ਚ ਰਾਤਾਂ ਕੱਟੀਆਂ।
ਠੀਕ ਹੈ।
ਉਹਦੇ ਮੈਨੂੰ ਨਟ ਨਟ ਦੀ ਸਿਆਣ ਸੀ। ਉਹ ਟਰਾਲੀ ਦੇ ਉੱਤੇ ਤਾਂ ਰੋਜ਼ ਪੈਰ ਧਰ ਕੇ ਤਾਹਾਂ ਚੜ੍ਹਦੇ ਸੀ। ਇਹ ਅਸੀਂ ਕੱਲੀਆਂ ਦੋ ਟਰਾਲੀਆਂ ਨਹੀਂ ਕਹਿ ਰਹੇ ਵੀ ਨਾਭੇ 'ਚ ਦੋ ਹੀ ਆਈਆਂ ਨੇ। ਇਹ ਏਡਾ ਵੱਡਾ ਘਪਲਾ ਹੈ, 3 ਕਰੋੜ 77 ਲੱਖ ਦਾ ਇਕੱਲੇ ਸ਼ੰਭੂ ਦਾ ਨੁਕਸਾਨ ਹੈ। ਉਹ ਜੋ ਕਿੰਨਾ ਆਇਆ ਨਾਭੇ 'ਚ, ਇਹ ਤਾਂ ਹੁਣ ਅਸੀਂ ਇਨਵੈਸਟੀਗੇਸ਼ਨ ਇਹਦੀ ਕਰਾ ਕੇ ਰਵਾਂਗੇ, ਪੜਤਾਲ ਕਰਾਵਾਂਗੇ। ਕਿ ਅਸੀਂ ਜਿਹੜੇ ਚੋਰੀ ਦੇ ਇਲਜ਼ਾਮ ਲਾਏ ਤੇ ਕਿ ਸਾਡਾ ਸਮਾਨ ਚੋਰੀ ਕਰ ਲਿਆ, ਪੁਲਿਸ ਵਾਲਿਆਂ ਦੇ ਘਰੋਂ ਟਰਾਲੀ ਉਦੋਂ ਬਰਾਮਦ ਹੋਈ, ਸ਼ਾਹਬਾਦ ਵਾਲੀਆਂ ਟਰਾਲੀਆਂ ਉਦੋਂ ਬਰਾਮਦ ਹੋਈਆਂ, ਸਰਪੰਚ ਦੇ ਘਰੋਂ ਟਰਾਲੀਆਂ ਉਦੋਂ ਬਰਾਮਦ ਹੋਈਆਂ। ਫਿਰ ਵੀ ਗੁਰਲਾਲ ਘਨੌਰ ਨਹੀਂ ਸੀ ਮੰਨਦਾ ਕਿ ਠੀਕ ਹੈ ਸਾਡੇ ਤੇ ਬਲੇਮ ਹੈ। ਹੁਣ ਆਮ ਆਦਮੀ ਪਾਰਟੀ ਦਾ ਜਿਹੜੀ ਪ੍ਰਧਾਨ ਹੈਗੀ ਹੈ ਮੈਡਮ ਇੱਥੇ ਨਾਭੇ ਦੇ ਵਿੱਚ, ਉਹਦਾ ਪਤੀ ਹੈ। ਮੈਂ ਤਾਂ ਬਈ ਪਹਿਲੀ ਪਾਰਟੀ ਦੇਖੀ ਹੈ ਵੀ ਯਾਰ ਪਾਰਟੀਆਂ ਦੇ ਪ੍ਰਧਾਨ ਸਕੱਤਰ ਹੀ ਖੁਦ ਜਾ ਕੇ ਸਮਾਨ ਚੋਰੀ ਕਰਦੇ ਹੁੰਦੇ ਆ। ਜਿਹੜੀ ਸਰਕਾਰ ਲੋਕਾਂ ਦੇ ਸਾਹਮਣੇ ਇਹ ਕਹਿੰਦੀ ਸੀ ਨਾ ਵੀ ਇਹ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਹੁਣ ਪਤਾ ਲੱਗੂ ਭਗਵੰਤ ਮਾਨ ਨੂੰ ਜੇ ਕੱਟੜ ਇਮਾਨਦਾਰ ਹੈ ਫਿਰ ਕਰਾ ਕੇ ਪੜਤਾਲ ਉਹਦੀ ਕਾਰਵਾਈ ਕਰਕੇ ਪਾਵੇ ਸੱਟੇ ਉਹਨਾਂ ਨੂੰ ਅੰਦਰ ਜੇਲ੍ਹ 'ਚ। ਇਹਦਾ ਕੱਟੜ ਇਮਾਨਦਾਰ ਕਿਹੜੇ ਯਾਰ, ਏਦੂ ਵੱਡਾ ਪਾਰਟੀ ਦੇ ਬੰਦੇ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ। ਕਿਸੇ ਪਾਰਟੀ ਦਾ ਕੋਈ ਪ੍ਰਧਾਨ ਨਗਰ ਕੌਂਸਲ ਦਾ ਹੋਵੇ, ਕੋਈ MLA ਹੋਵੇ, ਸਰਪੰਚ, ਯਾਰ ਕਿਰਦਾਰ ਹੁੰਦੇ ਆ। ਇਹ ਵੀ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇਹ ਨਗਰ ਕੌਂਸਲ ਦੇ ਟਰੈਕਟਰ ਇਹ ਟਰਾਲੀਆਂ ਲੈ ਕੇ ਗਏ ਨੇ।
ਅੱਛਾ, ਜਿਹੜੇ ਟਰੈਕਟਰ ਮਤਲਬ ਮੋਰਚਾ ਪੱਟਣ ਗਏ ਉਹ ਨਗਰ ਕੌਂਸਲ ਦੇ ਸੀ ਟਰੈਕਟਰ?
ਨਗਰ ਕੌਂਸਲ ਦੇ।
ਆਮ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਬੜਾ ਬਿਆਨ ਆਉਂਦੇ ਨੇ ਕਿ ਜਿਹੜੀਆਂ ਜਥੇਬੰਦੀਆਂ ਲੀਡਰ ਨੇ ਇਹ ਕਿਸਾਨ ਨਹੀਂ ਹੈ, ਇਹਨਾਂ ਨੂੰ ਧਰਨੇ ਲਾਉਣੇ ਆਉਂਦੇ ਆ ਇਕੱਲੇ, ਕਦੇ ਖੇਤ ਨਹੀਂ ਗਏ। ਹੁਣ ਲੱਗਦਾ ਵੀ ਆਹ ਮੁੱਦੇ ਤੇ ਬਿਆਨ ਆਊਗਾ ਜਿਵੇਂ ਪਹਿਲਾਂ ਬਿਆਨ ਹਜੇ ਤੱਕ ਕੋਈ ਆਇਆ?
ਤੁਸੀਂ ਹੁਣ ਭਗਵੰਤ ਮਾਨ ਦਾ ਤਾਂ ਇਹ ਵੀ ਬਿਆਨ ਹੋ ਸੀ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੀ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦੇਣੀ। ਹੁਣ ਮੇਰਾ ਸਵਾਲ ਹੈ ਵੀ ਜਿਹੜੀ ਇਹ ਟਰਾਲੀ ਹੈ ਲੌਂਗੋਵਾਲ ਦੇ ਜਿਹੜੇ ਪਰਿਵਾਰ ਦੀ, ਕੀ ਜਦੋਂ ਦੀ ਉਹਦੀ ਚੋਰੀ ਹੋਈ ਹੈ ਟਰਾਲੀ, ਕਰਜ਼ਾ ਲੈ ਕੇ ਟਰਾਲੀਆਂ ਆਪਾਂ ਖਰੀਦਦੇ ਹਾਂ, ਉਹਦੇ ਘਰ ਦੀ ਚੁੱਲ੍ਹੇ ਦੀ ਅੱਗ ਦਾ ਕਰੇ ਹੱਲ? ਹੁਣ ਕਿਸਾਨ ਆਗੂ ਉਹਨਾਂ ਦੇ ਨੂੰ ਕਿੰਨੀ ਵਾਰ ਚੈਲੰਜ ਕਰੇ ਕਿ ਆ ਜਾ ਪਤਾ ਲੱਗ ਜੂ ਕਿਸਾਨ ਕੌਣ ਨੇ, ਤੂੰ ਕਿੰਨੀ ਕੁ ਖੇਤੀ ਬਾਰੇ ਸਮਝ ਰੱਖਦਾ। ਅਸੀਂ ਇਹੀ ਸਵਾਲ ਪੁੱਛਣੇ ਹੁੰਦੇ ਆ ਜਦੋਂ ਪਿੰਡਾਂ 'ਚ ਕਹਿੰਦੇ ਨੂੰ ਬਾਹਲਾ ਕਰਾਂਗੇ ਸਰੀਰ ਦੇ ਮਿਲਾ ਲੈਂਦੇ ਹੱਥ ਤੇਰੇ, ਪਤਾ ਲੱਗ ਜੂ ਵੀ ਖੇਤੀ ਕਰਨ ਵਾਲੇ ਕਿਹੋ ਜਿਹੇ ਨੇ, ਸਾਡੇ ਕਿਹੋ ਜਿਹੇ ਨੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਜਦੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਸਰਕਾਰ ਮੋਰਚਾ ਫੜਦੀ ਹੈ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ, ਐਮਐਲਏ ਉੱਤੇ ਕਈ ਇਲਜ਼ਾਮ ਲੱਗਦੇ ਨੇ ਕਿ ਜਿਹੜਾ ਸਮਾਨ ਹੈ ਉਹ ਗਿਆ ਕਿੱਥੇ, ਕਿਤੇ ਉਹ ਇਹਨਾਂ ਨੇ ਤਾਂ ਨਹੀਂ ਚੋਰੀ ਕਰ ਲਿਆ। ਉਸ ਸਮੇਂ ਕੁਝ ਟਰਾਲੀਆਂ ਜਿਹੜੀਆਂ ਐਮਐਲਏ ਦੇ ਰਿਸ਼ਤੇਦਾਰਾਂ ਘਰੋਂ ਵੀ ਮਿਲੀਆਂ, ਉਹਨਾਂ ਨੇ ਸਫਾਈ ਦਿੱਤੀ ਕਿ ਭਾਈ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਹੁਣ ਕਈ ਮਹੀਨਿਆਂ ਬਾਅਦ ਜਾ ਕੇ ਨਾਭੇ ਦੇ ਵਿੱਚ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਦੇ ਪਤੀ ਨੇ, ਉੱਥੋਂ ਉਹਨਾਂ ਦੀ ਪ੍ਰਾਪਰਟੀ ਦੇ ਵਿੱਚੋਂ ਸਮਾਨ ਮਿਲਦਾ। ਰਾਤ ਦੀ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਟਰਾਲੀ ਦੇ ਟਾਇਰ ਨੇ, ਕੁਝ ਹੋਰ ਸਮਾਨ ਹੈ। ਜਿਨ੍ਹਾਂ ਨੇ ਜਾ ਕੇ ਛਾਪਾ ਮਾਰਿਆ ਮੌਕੇ ਉੱਤੇ ਅੱਧੀ ਰਾਤ ਨੂੰ, ਸਾਡੇ ਨਾਲ ਨੇ BKU ਏਕਤਾ ਆਜ਼ਾਦ ਤੋਂ ਜਸਵਿੰਦਰ ਸਿੰਘ ਲੌਂਗੋਵਾਲ। ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ, ਕੀ ਕੁਝ ਬਰਾਮਦ ਹੋਇਆ ਤੇ ਕਿਸ ਤਰੀਕੇ ਨਾਲ ਪਤਾ ਲੱਗਿਆ ਕਿ ਆਹ ਸਮਾਨ ਹੈ ਜਿਹੜਾ ਉਹਨਾਂ ਦੇ ਉੱਤੇ ਪਿਆ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ ਜੀ? ਜੀ, ਸਭ ਤੋਂ ਪਹਿਲਾਂ ਜਾਣਕਾਰੀ ਦਿਓ ਕਿ ਜਿਹੜੀ ਰਾਤ ਤੁਸੀਂ ਇੱਕ ਜਾ ਕੇ ਛਾਪਾ ਮਾਰਦੇ ਹੋ ਅੱਧੀ ਰਾਤ ਨੂੰ, ਕਿੱਥੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਤੁਹਾਡਾ ਸਮਾਨ ਉੱਥੇ ਪਿਆ ਜੀ?
ਦੇਖੋ, ਸ਼ੰਭੂ ਤੇ ਖਨੌਰੀ ਮੋਰਚਾ ਜਦੋਂ ਉਜਾੜਿਆ ਗਿਆ 19 ਤੇ 20 ਮਾਰਚ ਦੀ ਰਾਤ ਨੂੰ, ਉੱਥੋਂ ਬਹੁਤ ਸਾਰਾ ਸਮਾਨ ਹੈ ਜਿਹੜਾ ਉਹ ਗਾਇਬ ਹੋਇਆ।
ਜੀ, ਹੂੰ
ਟਰਾਲੀਆਂ ਸੀ, ਕੱਪੜੇ ਲੀੜੇ ਸੀ, ਗੱਡੀਆਂ ਫੁੱਟੀਆਂ, ਵਹੀਕਲ ਸਨ, ਕਰੋੜਾਂ ਦਾ ਸਮਾਨ ਸੀ।
ਜੀ,
ਤਾਂ ਅਸੀਂ ਉਸ ਦਿਨ ਤੋਂ ਆਗੂ ਅੰਦਰ ਸੀ ਜੇਲ੍ਹਾਂ ਦੇ ਅੰਦਰ, ਵਰਕਰ ਵੀ ਬਹੁਤ ਸਾਰੇ ਜੇਲ੍ਹਾਂ ਦੇ ਵਿੱਚ ਬੰਦ ਸੀ। ਜਦੋਂ ਸਾਨੂੰ ਕੋਈ ਚੈਨਲ ਵਾਲੇ ਪੁੱਛਦੇ ਸੀ ਵੀ ਤੁਹਾਡਾ ਸਮਾਨ ਕਿੱਧਰ ਗਿਆ ਸੀ, ਉਦੋਂ ਤੱਕ ਦਾਅਵਾ ਕਰਦੇ ਸੀ ਕਿਉਂਕਿ ਸਾਡੇ ਕੋਲੇ ਪੁਖਤਾ ਰਿਪੋਰਟਾਂ ਪੁੱਜ ਗਈਆਂ ਸੀ।
ਜੀ,
ਠੀਕ ਹੈ, ਅਸੀਂ ਹਜ਼ਾਰਾਂ ਦੀ ਗਿਣਤੀ ਜੇਲ੍ਹਾਂ 'ਚ ਬੰਦ ਸੀ, ਪਿੱਛੇ ਸਾਡੇ ਭਰਾ ਤੁਹਾਡੇ ਵਰਗੇ ਹੋਰ ਪਿੰਡਾਂ 'ਚ ਵਸਣ ਵਾਲੇ ਲੋਕ ਲੱਖਾਂ ਦੀ ਗਿਣਤੀ 'ਚ ਬਾਹਰ ਸੀ।
ਜੀ,
ਉਹਨਾਂ ਨੇ ਇਹ ਇਨਫੋਰਮੇਸ਼ਨ ਤੇ ਜਾਣਕਾਰੀਆਂ ਰੱਖੀਆਂ ਹੋਈਆਂ ਸਨ।
ਹੂੰ
ਅਸੀਂ ਉਸ ਦਿਨ ਤੋਂ ਦਾਅਵਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਹੀ ਇਹਦੇ ਵਿੱਚ ਇਨਵੋਲਵਮੈਂਟ ਹੈ, ਉਹਨਾਂ ਨੇ ਹੀ ਇਹ ਚੋਰੀ ਕੀਤਾ ਸਮਾਨ ਹੈ, ਉਹਨਾਂ ਦੇ ਬੰਦਿਆਂ ਨੇ।
ਜੀ,
ਜਿਵੇਂ ਤੁਸੀਂ ਗੁਰਲਾਲ ਘਨੌਰ ਦੀ ਆਪਾਂ ਗੱਲ ਕਰੀਏ, ਉਹਦੇ ਨੇੜਲੇ ਪੰਚ ਸਰਪੰਚ, ਉਹਨਾਂ ਦੇ ਨੇੜੇ ਨੇੜਲੇ ਸਕੇ ਸੰਬੰਧੀਆਂ ਦੇ ਘਰਾਂ ਚੋਂ ਟਰਾਲੀਆਂ ਬਰਾਮਦ ਹੋਈਆਂ ਦੇਖੀਆਂ ਗਈਆਂ।
ਹੂੰ
ਇਸੇ ਤਰ੍ਹਾਂ ਹੀ ਸ਼ਾਹਬਾਦ 'ਚ ਜਿਹੜੀਆਂ ਟਰਾਲੀਆਂ ਗਈਆਂ ਹਰਿਆਣੇ ਦੇ ਵਿੱਚ, ਉਹ ਵੀ ਆਮ ਆਦਮੀ ਪਾਰਟੀ ਦੇ ਬੰਦੇ ਲੈ ਕੇ ਗਏ। ਤੀਜੀ ਗੱਲ ਅਸੀਂ ਕਹਿੰਦੇ ਸੀ ਵੀ ਇਹ ਕੋਈ ਚੋਰ ਜਿਹੜੇ ਇੱਥੇ ਚੋਰੀ ਕਰਕੇ ਲੈ ਕੇ ਗਏ ਨੇ, ਜਿਹੜਾ ਸਮਾਨ ਚੋਰੀ ਦਾ ਸ਼ਬਦ ਵਰਤਿਆ ਜਾ ਰਿਹਾ ਸੀ, ਵੀ ਅਸੀਂ ਇਹ ਸਮਝਦੇ ਹਾਂ ਵੀ ਪੰਜਾਬ ਦੀ ਐਡੀ ਵੱਡੀ ਗਿਣਤੀ 'ਚ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹ ਚੋਰੀ ਕਿਵੇਂ ਹੋ ਗਿਆ?
ਜੀ,
ਇਹ ਚੋਰੀ ਨਹੀਂ ਹੋਇਆ, ਇਹ ਇਹਨਾਂ ਦੀ ਪਾਰਟੀ ਦੇ ਬੰਦੇ ਤਾਂ ਲਿਜਾ ਸਕਦੇ ਆ, ਹੋਰ ਬਾਹਰਲਾ ਚੋਰ ਤਾਂ ਸਮਾਨ ਲਿਜਾ ਨਹੀਂ ਸਕਦਾ ਕਿਉਂਕਿ ਐਡੀ ਵੱਡੀ ਗਿਣਤੀ 'ਚ ਪੁਲਿਸ ਫੋਰਸਾਂ ਨੇ ਇੱਥੇ।
ਹੂੰ ਜੀ, ਕਿਉਂਕਿ ਉਸ ਸਮੇਂ ਜਿਹੜੀ ਐਂਟਰੀ ਹੈ ਆਮ ਲੋਕਾਂ ਦੀ ਬੰਦ ਕਰ ਦਿੱਤੀ ਗਈ ਸੀ, ਕੋਈ ਵੀ ਜਥੇਬੰਦੀ ਦਾ ਬੰਦਾ।
ਬਿਲਕੁਲ ਬਿਲਕੁਲ, ਉਹ ਅਸੀਂ ਦਾਅਵਾ ਇਸ ਕਰਕੇ ਕਰਦੇ ਸੀ ਕਿਉਂਕਿ ਜਿੰਨੇ ਟਰੈਕਟਰ ਇਹਨਾਂ ਨੇ ਬੁਲਾਏ ਸੀ ਮੋਰਚਿਆਂ ਨੂੰ ਖਿਲਾਰਨ ਲਈ, ਉਹ ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਟਰੈਕਟਰ ਸਨ, ਉਹਨਾਂ ਦੇ ਸਬੂਤ ਸੀ ਸਾਡੇ ਕੋਲ।
ਹਾਂ, ਠੀਕ ਹੈ
ਟਰਾਲੀਆਂ ਸਾਡਾ ਸਮਾਨ ਸੀ, ਹੁਣ ਜਿੱਧਰ ਟਰਾਲੀਆਂ ਜਾਣਗੀਆਂ ਟਰੈਕਟਰ ਮਾਰ ਪਾਈਆਂ ਹੋਈਆਂ ਸਮਾਨ ਤਾਂ ਉੱਧਰ ਹੀ ਜਾਣਾ ਸੀ।
ਜੀ,
ਇਸ ਗੱਲ ਦਾ ਸਾਡਾ ਦਾਅਵਾ ਸੀ ਸਪਸ਼ਟ ਕਿ ਭਾਈ ਪੁਲਿਸ ਚੋਰ ਹੈ, ਪੰਜਾਬ ਸਰਕਾਰ ਚੋਰ ਹੈ, ਇਹਨਾਂ ਦੀ ਆਮ ਆਦਮੀ ਪਾਰਟੀ ਚੋਰ ਹੈ, ਹੋਰ ਕੋਈ ਚੋਰ ਨਹੀਂ ਹੈਗਾ। ਤੇ ਉਦੋਂ ਮੇਰਾ ਬਿਆਨ ਦੂਜੇ ਪਾਸੇ ਮੀਡੀਆ ਦੇ ਵਿੱਚ ਤੁਸੀਂ ਇਹ ਸੁਣੇ ਹੋਣਗੇ ਕਿ ਆਪਣੇ ਆਪ ਨੂੰ ਬੜਾ ਵੱਡਾ ਇਮਾਨਦਾਰ ਕਹਾਉਣ ਵਾਲਾ ਮਨਦੀਪ ਸਿੱਧੂ ਇਹ ਬਿਆਨ ਦਿੰਦਾ ਸੀ ਕਿ ਅਸੀਂ ਇੱਥੇ ਇੱਕ ਉਜਾੜ ਬਣਾ ਲਿਆ, ਸਾਰੇ ਦੋਨੇ ਮੋਰਚਿਆਂ ਦੀ ਵੀਡੀਓਗ੍ਰਾਫੀ ਹੋ ਰਹੀ ਹੈ।
ਹੂੰ ਹੂੰ ਜੀ।
ਇਹੀ ਨਾਨਕ ਸਿੰਘ ਬੋਲ ਰਿਹਾ ਸੀ ਕਿ ਅਸੀਂ ਸੂਈ ਵੀ ਨਹੀਂ ਘੁੰਮਣ ਦਿੰਦੇ ਕਿਸਾਨਾਂ ਨੂੰ, ਅਸੀਂ ਆਧਾਰ ਕਾਰਡ ਦੇਖ ਰਹੇ ਹਾਂ, ਸਮਾਨ ਦੇ ਰਹੇ ਹਾਂ, ਕਿਸਾਨ ਲਿਜਾ ਰਹੇ ਨੇ।
ਹਾਂ।
ਹੁਣ ਅਸੀਂ ਅੱਜ ਪੁੱਛਣਾ ਚਾਹੁੰਦੇ ਹਾਂ, ਉਦੋਂ ਵੀ ਇਹ ਗੱਲ ਦਾ ਖੁਲਾਸਾ ਕੀਤਾ ਸੀ ਕਿ ਅਸੀਂ ਜਿਹੜੇ ਚੋਰੀ ਦੇ ਇਲਜ਼ਾਮ ਲਾਏ ਤੇ ਸਾਡਾ ਸਮਾਨ ਚੋਰੀ ਕਰ ਲਿਆ, ਪੁਲਿਸ ਵਾਲਿਆਂ ਦੇ ਘਰੋਂ ਟਰਾਲੀ ਉਦੋਂ ਬਰਾਮਦ ਹੋਈ, ਸ਼ਾਹਬਾਦ ਵਾਲੀਆਂ ਟਰਾਲੀਆਂ ਉਦੋਂ ਬਰਾਮਦ ਹੋਈਆਂ, ਸਰਪੰਚ ਦੇ ਘਰੋਂ ਟਰਾਲੀਆਂ ਉਦੋਂ ਬਰਾਮਦ ਹੋਈਆਂ।
ਜੀ। ਹੂੰ
ਫਿਰ ਵੀ ਗੁਰਲਾਲ ਘਨੌਰ ਨਹੀਂ ਸੀ ਮੰਨਦਾ ਕਿ ਠੀਕ ਹੈ, ਸਾਡੇ 'ਤੇ ਬਲੇਮ ਹੈ।
ਜੀ
ਹੁਣ ਆਮ ਆਦਮੀ ਪਾਰਟੀ ਦਾ ਜਿਹੜੀ ਪ੍ਰਧਾਨ ਹੈਗੀ ਹੈ ਮੈਡਮ ਇੱਥੇ ਨਾਭੇ ਦੇ ਵਿੱਚ, ਉਹਦਾ ਪਤੀ ਹੈ,
ਠੀਕ ਹੈ, ਮੌਜੂਦਾ ਪ੍ਰਧਾਨ ਨਗਰ ਕੌਂਸਲ ਦੇ ਉਹ।
ਨਗਰ ਕੌਂਸਲ ਦੀ ਮੌਜੂਦਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦਾ ਪਤੀ ਹੈਗਾ ਮਨੀਸ਼ ਕੁਮਾਰ ਉਰਫ ਪੰਕਜ ਪੱਪੂ,
ਠੀਕ ਹੈ।
ਜਿਹੜੇ ਦੇ ਐਨ ਪਲਾਟ ਦੇ ਨਾਲ ਦੁਕਾਨਾਂ, ਉਹ ਜਗ੍ਹਾ ਦੇ ਵਿੱਚੋਂ ਸਮਾਨ ਉਹੀ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਬਰਾਮਦ ਹੋ ਗਿਆ।
ਹੂੰ ਜੀ।
ਰਾਤ ਕਰੀਬ ਅਸੀਂ ਇਸ ਪੈੜ ਨੂੰ ਨੱਪਦੇ ਨੱਪਦੇ 5 ਮਹੀਨਿਆਂ ਤੋਂ ਸਮਾਂ ਵੱਧ ਹੋ ਗਿਆ, ਉਦੋਂ ਤੋਂ ਲੈ ਕੇ ਨੱਪ ਰਹੇ ਹਾਂ, ਕਿਉਂਕਿ ਇਹ ਵੱਡੇ ਲੀਡਰਾਂ ਦਾ ਇਹ ਕੱਚਾ ਚਿੱਠਾ ਨੰਗਾ ਕਰਨਾ ਸੀ, ਕਿਉਂਕਿ ਇਹ ਸੋਸ਼ਲ ਮੀਡੀਆ 'ਤੇ ਦਾਅਵੇ ਕਰਦੇ ਸੀ, ਸਾਡੇ ਦਾਅਵਿਆਂ ਨੂੰ ਰੱਦ ਕਰਦੇ ਸੀ, ਲੋਕਾਂ ਦੇ ਵਿੱਚ ਇੱਕ ਕਹਿ ਰਹੇ ਤੇ ਵੀ ਸ਼ਾਇਦ ਇਹ ਗਲਤ ਇਲਜ਼ਾਮ ਲਾ ਰਹੇ ਨੇ।
ਹੂੰ ਜੀ। ਜੀ।
ਰਾਤ ਫਿਰ ਤੁਹਾਡੇ ਚੈਨਲਾਂ ਦੇ ਸਾਹਮਣੇ ਵੀ, ਮੀਡੀਆ ਪੁਲਿਸ ਦੀ ਹਾਜ਼ਰੀ 'ਚ ਵੀ ਸਾਰਾ ਕੁਝ ਕਰਕੇ ਦਿਖਾਤਾ ਕਿ ਆਹ ਪਈਆਂ ਨੇ ਭਾਈ ਟਰਾਲੀਆਂ ਦੋ ਜਿਹੜੀਆਂ ਨਾਭੇ 'ਚ ਆਈਆਂ ਸੀ, ਉਹਦਾ ਸਾਡੇ ਕੋਲੇ ਪ੍ਰੋਪਰ ਪੂਰਾ ਸਬੂਤ ਸੀ।
ਜੀ। ਹੂੰ
ਪੂਰੀ ਇਨਵੈਸਟੀਗੇਸ਼ਨ ਨੂੰ ਅਸੀਂ ਉੱਥੇ ਲੈ ਗਏ ਕਿ ਆਹ ਪਲਾਟ ਦੇ ਅੰਦਰ ਕੋਈ ਦਾਅਵਾ ਕਰ ਸਕਦਾ ਵੀ ਆਹ ਕਮਰੇ ਦੇ ਅੰਦਰ ਕੀ ਅਸੀਂ ਦਾਅਵਾ ਕਰਿਆ।
ਠੀਕ ਹੈ।
ਪ੍ਰਸ਼ਾਸਨ ਨੂੰ ਕਿਹਾ ਕਿ ਖੋਲ੍ਹੋ ਜਿੰਦਾ।
ਹੂੰ
ਇਹ ਉਹ ਨਗਰ ਕੌਂਸਲ ਦੀ ਜਿਹੜੀ ਪ੍ਰਧਾਨ ਹੈ ਬੀਬੀ, ਉਹਦੇ ਪਤੀ ਦਾ, ਉਹਨਾਂ ਦੇ ਪਰਿਵਾਰ ਦਾ ਇਹ ਥਾਂ ਹੈ, ਇਹਨੂੰ ਖੋਲ੍ਹੋ, ਇਹਦੇ ਅੰਦਰ ਦੋ ਟਰਾਲੀਆਂ ਦਾ ਸਮਾਨ ਹੈ, ਕਿੰਨਾ ਹੈ ਇਹ ਖੋਲ੍ਹੇ ਤੋਂ ਪਤਾ ਲੱਗੂ।
ਹੂੰ ਜੀ।
ਜਦੋਂ ਜਿੰਦਾ ਖੋਲ੍ਹਿਆ, ਦੁਕਾਨ ਦੇ ਅੰਦਰੋਂ ਮਿਲਿਆ ਟਰਾਲੀ ਦਾ ਜੈਕ, ਉਹਦੇ ਨਾਲ ਪੈਪ, ਗੋਲੀ, ਨਾਲ ਹੁੱਕ ਅਤੇ ਨਾਲ ਉਹ ਜਿਹੜੀ ਡਹੀ, ਉਹ ਨਾਲ ਦੀ ਨਾਲ ਸ਼ਨਾਖਤ ਕਰ ਲਈ।
ਜੀ। ਹੂੰ ਹੂੰ
ਉਹ ਇੱਕ ਟਰਾਲੀ ਆਪਣੇ ਪਿੰਡ ਤੋਂ ਹੀ ਚੋਰੀ ਹੋਈ ਸੀ ਲੌਂਗੋਵਾਲ ਤੋਂ।
ਠੀਕ ਹੈ।
ਉਹ ਟਰਾਲੀ 'ਚ ਬਈ ਮੈਂ 400 ਦਿਨ ਆਪਦੇ ਪਿੰਡ ਵਾਲਿਆਂ ਦੇ ਨਾਲ ਉਹ 'ਚ ਰਾਤਾਂ ਕੱਟੀਆਂ।
ਠੀਕ ਹੈ।
ਉਹਦੇ ਮੈਨੂੰ ਨੱਟ ਨੱਟ ਦੀ ਸਿਆਣ ਸੀ।
ਹੂੰ
ਉਹ ਟਰਾਲੀ ਦੇ ਉੱਤੇ ਤਾਂ ਰੋਜ਼ ਪੈਰ ਧਰ ਕੇ ਤਾਹਾਂ ਚੜ੍ਹਦੇ ਸੀ, ਜਿਹੜੀ ਉਹ ਡਹੀ ਸੀ, ਉਹਦੀ ਸ਼ਨਾਖਤ ਹੋ ਗਈ।
ਹਾਂ ਜੀ।
ਅਤੇ ਇਸੇ ਤਰ੍ਹਾਂ ਹੀ ਜਦੋਂ ਅਸੀਂ ਦੂਜੇ ਨਾਲ ਪਲਾਟ ਦੇ ਅੱਗੇ ਗਏ, ਅੱਗੋਂ ਦੇਖਿਆ ਤਾਂ ਉਹ ਸਿੰਗਲ ਟਾਇਰੀ ਟਰਾਲੀ ਸੀ, ਉਹਦੇ ਟਾਇਰ, ਰਿਮ, ਟੂਬ, ਹੱਬ, ਦੋਏ ਟਾਇਰ ਸਿੰਗਲ ਟਾਇਰੀ ਦੇ ਉਹ ਬਰਾਮਦ ਹੋਏ।
ਜੀ। ਹੂੰ
ਇੱਕ ਟਰਾਲੀ ਦਾ ਹੋਰ ਸਮਾਨ ਉੱਥੇ,
ਠੀਕ ਹੈ।
ਉਹ ਫਿਰ ਟਾਇਰ ਅਤੇ ਰਿਮ ਚਿੱਟੇ ਰਿਮ ਸੀ, ਉਹਨਾਂ ਦੇ ਕੋਰ ਨੀਲੇ ਰੰਗ ਦੀ ਸੀ।
ਹੂੰ
ਪੁਲਿਸ ਨੂੰ ਨਾਲ ਸਾਡੇ ਕੋਲ ਟਰਾਲੀ ਦੀ ਫੋਟੋ ਸੀ ਕਿ ਭਾਈ ਆਹ ਦੇਖੋ।
ਹਾਂ।
ਹੁਣ ਤਾਂ ਮੰਨੋ ਵੀ ਆਮ ਆਦਮੀ ਪਾਰਟੀ ਦੇ ਬੰਦੇ ਚੋਰੀ ਕਰਕੇ ਲਿਆਏ ਨੇ, ਇਹ ਸਰਕਾਰ ਚੋਰੀ ਕਰਕੇ ਲਈ ਹੈ। ਇਹ ਵੀ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇਹ ਨਗਰ ਕੌਂਸਲ ਦੇ ਟਰੈਕਟਰ ਇਹ ਟਰਾਲੀਆਂ ਲੈ ਕੇ ਗਏ ਨੇ।
ਅੱਛਾ, ਜਿਹੜੇ ਟਰੈਕਟਰ ਮਤਲਬ ਮੋਰਚਾ ਪੱਟਣ ਗਏ ਉਹ ਨਗਰ ਕੌਂਸਲ ਦੇ ਸੀ ਟਰੈਕਟਰ?
ਨਾਭੇ ਦੇ ਨਗਰ ਕੌਂਸਲ ਦੇ।
ਠੀਕ ਹੈ।
ਹੁਣ ਅਸੀਂ ਇਹ ਜ਼ਿੰਮੇਵਾਰ ਜਿਹੜੀ ਨਗਰ ਕੌਂਸਲ ਦੀ ਬੀਬੀ ਪ੍ਰਧਾਨ ਹੈ, ਇਹਦੀ ਪਤਨੀ, ਕੀ ਇਹਦੇ ਹੁਕਮ ਤੋਂ ਬਿਨਾਂ ਤੇ ਈਓ ਦੇ ਹੁਕਮ ਤੋਂ ਬਿਨਾਂ ਕਿਵੇਂ ਬਾਕੀ
ਹੂੰ ਹੂੰ ਜੀ।
ਉਹ ਵੀ ਵਿੱਚ ਇਹਦੇ ਆਉਣਗੇ? ਕਿਹੜੇ ਕਬਾੜੀਏ ਨੇ ਇਹਦਾ ਸਮਾਨ ਜਿਹੜਾ ਟਰਾਲੀਆਂ ਦਾ ਦੂਜਾ ਸਮਾਨ ਸੀ ਉਹ ਕਿਹੜੇ ਕਬਾੜੀਏ ਦੇ ਵਿੱਚ ਆ ਜਾਂ ਕਿਤੇ ਲੁਕੋਇਆ ਹੋਇਆ, ਉਹ ਵੀ ਅਜੇ ਖੰਗਾਲਣਾ ਹੈਗਾ।
ਹੂੰ ਜੀ।
ਤੇ ਨਾਲ ਦੀ ਨਾਲ ਇਹ ਅਸੀਂ ਕੱਲੀਆਂ ਦੋ ਟਰਾਲੀਆਂ ਨਹੀਂ ਕਹਿ ਰਹੇ ਵੀ ਨਾਭੇ 'ਚ ਦੋ ਹੀ ਆਈਆਂ ਨੇ, ਇਹ ਏਡਾ ਵੱਡਾ ਘਪਲਾ ਹੈ, 3 ਕਰੋੜ 77 ਲੱਖ ਦਾ ਇਕੱਲੇ ਸ਼ੰਭੂ ਦਾ ਨੁਕਸਾਨ ਹੈ।
ਹੂੰ 3 ਕਰੋੜ 70 ਲੱਖ।
77 ਲੱਖ ਦਾ ਉੱਤੇ ਪੈਸੇ ਆ ਕੁਛ, ਉਹ ਜੋ ਕਿੰਨਾ ਆਇਆ ਨਾਭੇ 'ਚ,
ਹਾਂ। ਹੂੰ
ਇਹ ਤਾਂ ਹੁਣ ਅਸੀਂ ਇਨਵੈਸਟੀਗੇਸ਼ਨ ਇਹਦੀ ਕਰਾ ਕੇ ਰਵਾਂਗੇ, ਪੜਤਾਲ ਕਰਾਵਾਂਗੇ ਕੌਣ ਕੌਣ ਬੰਦੇ ਨੇ, ਕਿਹੜੇ ਕਿਹੜੇ ਵਿਚਾਰੇ ਡਰਾਈਵਰਾਂ ਨੂੰ ਇਹ ਲਾਲਚ ਦੇ ਕੇ ਲੈ ਕੇ ਗਿਆ।
ਜੀ।
ਇਹ ਆਪ ਖੁਦ ਬੰਦਾ ਜਿਹੜਾ ਮਨੀਸ਼ ਕੁਮਾਰ ਉਰਫ ਪੰਕਜ ਪੱਪੂ ਹੈ, ਇਹ ਸ਼ੰਭੂ ਤੇ ਖੁਦ ਗਿਆ ਨਾਲ।
ਅੱਛਾ, ਖੁਦ ਨਾਲ ਗਿਆ।
ਜੇ ਵੀ ਸਬੂਤ ਪੇਸ਼ ਕਰਾਂਗੇ ਆਉਂਦੇ ਦਿਨਾਂ 'ਚ ਕਰਾਂਗੇ। ਜੇ ਹੋਰ ਇਹਨਾਂ ਨੂੰ ਸਬੂਤ ਚਾਹੀਦੇ ਹੋਏ ਨਾ ਆਮ ਆਦਮੀ ਪਾਰਟੀ ਨੂੰ, ਇਹ ਵੀ ਦੇ ਦਾਂਗੇ।
ਹੂੰ
ਤੇ ਹੁਣ ਇਹ ਦੇਖਦੇ ਹਾਂ ਫਿਰ ਇਹ ਰਾਤ ਜਦੋਂ ਸਮਾਨ ਆਪਾਂ ਬਰਾਮਦ ਕਰਿਆ ਪੁਲਿਸ ਦੀ ਹਾਜ਼ਰੀ ਦੇ ਵਿੱਚ, ਉਹਨਾਂ ਨੂੰ ਉਹ ਦੁਕਾਨ ਦਾ ਕੋਈ ਮਾਲਕ ਪਰਿਵਾਰਕ ਮੈਂਬਰ ਸੀ, ਉਹ ਬੁਲਾ ਲਿਆ ਸੀ ਉਹਨਾਂ ਨੇ, ਉਹਦੀ ਹਾਜ਼ਰੀ ਦੇ ਵਿੱਚ, ਸਾਡੀ ਹਾਜ਼ਰੀ ਦੇ ਵਿੱਚ, ਪੁਲਿਸ ਦੀ ਹਾਜ਼ਰੀ ਦੇ ਵਿੱਚ ਮੰਨ ਲਿਆ ਉਹਨਾਂ ਨੇ ਸਾਈਨ, ਉਹਨਾਂ ਨੇ ਸਾਈਨ ਕੀਤੇ ਵੀ ਇਹ ਸਾਡੀ ਜਗ੍ਹਾ ਹੈਗੀ, ਜਿਹੜਾ ਵਿਅਕਤੀ ਬੁਲਾਇਆ ਸੀ ਉਹਨਾਂ ਨੇ ਪੁਲਿਸ ਦੀ ਹਾਜ਼ਰੀ 'ਚ, ਬਕਾਇਦਾ ਬਾਹਰ ਵੀ ਉਹਨਾਂ ਦਾ ਬੋਰਡ ਲੱਗਿਆ ਹੋਇਆ, ਪੱਪੂ ਵਰਕਸ ਦਾ ਬੋਰਡ ਲੱਗਿਆ ਹੋਇਆ ਸੀ।
ਜੀ। ਉਹ ਮੰਨਿਆ ਕਿ ਸਾਡੀ ਜਗ੍ਹਾ ਹੈ? ਉਹ ਮੰਨ ਗਏ। ਠੀਕ ਹੈ। ਹੂੰ ਠੀਕ ਹੈ
ਅਤੇ ਤਕਰੀਬਨ ਅਸੀਂ ਇਸ ਗੱਲ 'ਤੇ ਸਟੈਂਡ ਕੀਤਾ ਸੀ ਵੀ ਸਾਨੂੰ ਇਹ ਜੇ ਤੁਸੀਂ ਸਮਾਨ ਲੈ ਕੇ ਜਾਣਾ, ਸਾਨੂੰ ਇਹਦਾ ਲਿਖਤੀ ਦੇ ਕੇ ਜਾਓ ਡਾਕੂਮੈਂਟ ਕਿ ਪੁਲਿਸ ਨੇ ਆਪਣੀ ਬਰਾਮਦਗੀ 'ਚ ਲੈ ਲਿਆ ਸਮਾਨ, ਆਹ ਸਮਾਨ ਲੈ ਲਿਆ, ਸਾਈਨ ਕਰਕੇ ਦੇ ਕੇ ਜਾਓ ਅਤੇ ਇਹ ਬੰਦੇ ਦੇ ਸਾਈਨ ਕਰਾਓ ਜੀ ਦੁਕਾਨ 'ਚੋਂ ਹੈ, ਅਤੇ ਉਹ ਸਾਈਨ ਕਰਕੇ ਸਮਾਨ ਉਹਨਾਂ ਨੂੰ ਦੇ ਦਿੱਤਾ ਸੀ।
ਜੀ।
ਅੱਜ ਉਹ ਕਾਰਵਾਈ ਸਾਰੀ ਔਨਲਾਈਨ ਹੋ ਗਈ ਹੈ, ਉਹਦੀ ਕਾਪੀ ਆਪਣੇ ਬੰਦਿਆਂ ਨੇ ਲੈ ਲਈ ਹੈ।
ਹੂੰ ਜੀ
ਹੁਣ ਅੱਗੇ ਸਾਡਾ ਜਿਹੜਾ ਇਹ ਮਦਈ ਧਿਰ ਦਾ ਵਿਅਕਤੀ ਸੀ, ਜਿਹੜੀ ਸਾਡੇ ਬੰਦੇ ਦੀ ਟਰਾਲੀ ਸੀ, ਉਹਦੇ ਬਿਆਨ ਅਸੀਂ ਤਿਆਰ ਕਰਵਾ ਰਹੇ ਹਾਂ। ਕਰਦੇ ਹਾਂ ਅਸੀਂ ਫੋਨ SSP ਸਾਹਿਬ ਨੂੰ ਪਟਿਆਲਾ ਨੂੰ ਮਿਲਦੇ ਹਾਂ, ਪਟਿਆਲੇ ਬਿਆਨ ਦੇ ਕੇ ਕਾਪੀ ਮੰਗ ਕਰਾਂਗੇ ਕਿ ਚਾਹੇ ਸ਼ੰਭੂ 'ਚ ਇਹਦਾ ਪਰਚਾ ਦਰਜ ਕਰ ਦਿਓ, ਸ਼ੰਭੂ 'ਚ ਕਰ ਦਿਓ, ਚਾਹੇ ਪਟਿਆਲੇ SSP ਸਾਹਿਬ ਕਰ ਦੇਣ, ਸਾਨੂੰ ਪਟਿਆਲੇ ਨਾਲ ਸੰਬੰਧਿਤ ਹੈ, ਚਾਹੇ ਨਾਭੇ 'ਚ ਕਰ ਦਿਓ।
ਜੀ। ਹਾਂ। ਅੱਛਾ, ਰਾਤ ਜਦੋਂ ਤੁਸੀਂ ਇੱਥੇ ਗਏ ਹੋ ਛਾਪਾ ਮਾਰਨ, ਪੁਲਿਸ ਦਾ ਕੀ ਰੁਖ ਸੀਗਾ? ਪੁਲਿਸ ਤੁਹਾਡੇ ਨਾਲ ਗਈ ਹੈ ਜਾਂ ਬਾਅਦ ਚ ਆਈ ਹੈ ਜਾਂ ਲੇਟ ਆਈ ਹੈ, ਕੀ ਰੁਖ ਸੀ ਉਹਨਾਂ ਦਾ?
ਪੁਲਿਸ ਦਾ ਰੁੱਖ ਇਹ ਸੀ, ਜਦੋਂ ਅਸੀਂ ਗਏ ਸੀ ਨਾ ਸ਼ੁਰੂ ਤੋਂ, ਅਸੀਂ ਤਕਰੀਬਨ 4-5 ਜਾਣੇ ਸੀ,
ਹਾਂ ਹੂੰ
ਅਸੀਂ ਫੋਨ ਕੀਤਾ SHO ਨੂੰ ਕਿ ਆਓ ਭਾਈ ਆ ਜਿੰਦਾ ਖੁਲਾ ਦਿਓ, ਸਾਡੀ ਤਸੱਲੀ ਹੋ ਜੂ, ਤੁਸੀਂ ਸਮਾਨ ਨੂੰ ਚੁੱਕ ਕੇ ਲੈ ਜਾਓ।
ਜੀ।
ਪੁਲਿਸ ਦਾ ਰਵੱਈਆ ਇਹ ਸੀ ਵੀ ਤੁਸੀਂ ਸਾਨੂੰ ਆ ਕੇ ਪਹਿਲਾਂ ਥਾਣੇ 'ਚ ਲਿਖਤੀ ਲਿਖਾ ਕੇ ਜਾਓ, ਫਿਰ ਆਵਾਂਗੇ। ਅਸੀਂ ਕਿਹਾ ਕੋਈ ਗੱਲ ਨਹੀਂ, ਉਰੀ ਜੋ ਹੋਊਗਾ ਉਹ ਲਿਖ ਲਿਓ ਸਾਰੀ ਕਾਰਵਾਈ।
ਜੀ।
ਫਿਰ ਅਸੀਂ ਨੇ ਕੀ ਕੀਤਾ, ਪੁਲਿਸ ਉੱਥੇ ਆ ਗਈ ਸੀ, ਉਹਨਾਂ ਨੂੰ ਰਿਟਰਨ 'ਚ ਦੇਤਾ ਸੀ ਕਿ ਸਾਡਾ ਉਰੇ ਸਮਾਨ ਹੈ। ਅਸੀਂ ਦਾਅਵੇਦਾਰੀ ਲਿਖ ਕੇ ਦਿੱਤੀ ਸੀ ਕਿ ਹਾਂ ਇਸ ਕਮਰੇ ਦੇ ਅੰਦਰ ਸਾਡਾ ਸਮਾਨ ਹੈ। ਅਤੇ ਪੁਲਿਸ ਨੇ ਫਿਰ ਉਸ ਤੋਂ ਬਾਅਦ ਉਹਦਾ ਜਿੰਦਾ ਖੁਲਵਾ ਲਿਆ ਸੀ। ਜਿੰਦਾ ਖੁਲ੍ਹਾਉਣ ਤੋਂ ਬਾਅਦ ਉਹ ਸਮਾਨ ਜਿਹੜਾ ਬਰਾਮਦ ਹੋ ਗਿਆ। ਫਿਰ ਪੁਲਿਸ ਪ੍ਰਸ਼ਾਸਨ ਬਕਾਇਦਾ ਮਾਈਕ ਦੇ ਉੱਤੇ ਬੋਲ ਕੇ ਵੀ ਉਹ ਗਏ ਆ ਤੁਹਾਡੇ ਮੀਡੀਆ ਦੇ ਸਾਹਮਣੇ ਸਾਰੀ ਗੱਲ ਹੁੰਦੀ।
ਜੀ। ਅੱਛਾ, ਲੰਬੇ ਸਮੇਂ ਤੋਂ ਜਿਵੇਂ ਪੁਲਿਸ ਦੇ ਕੋਲੇ ਕਿਸਾਨ ਚੱਕਰ ਕੱਟ ਰਹੇ ਸੀਗੇ ਕਿ ਭਾਈ ਸਾਡਾ ਸਮਾਨ ਚੋਰੀ ਹੋਇਆ, ਪੁਲਿਸ ਦਾ ਵੀ ਇਹੀ ਕਹਿਣਾ ਸੀਗਾ ਕਿ ਅਸੀਂ ਕੁਝ ਸਮੇਂ ਵਿੱਚ ਤੁਹਾਨੂੰ ਤੁਹਾਡਾ ਸਮਾਨ ਦੇ ਦੇਵਾਂਗੇ, ਪਰ ਹਾਲੇ ਤੱਕ ਮਤਲਬ ਤੁਸੀਂ ਤਾਂ ਖੁਦ ਜਾ ਕੇ ਲਿਆਂਦਾ, ਹੋਰ ਸਮਾਨ ਵਾਪਸ ਆਇਆ ਕਿਸੇ ਦਾ ਹੁਣ ਤੱਕ ਜਿੰਨਾ ਚੋਰੀ ਹੋਇਆ?
ਦੇਖੋ, ਚੋਰੀ ਹੋਇਆ ਸਮਾਨ ਤਾਂ ਬਹੁਤ ਜ਼ਿਆਦਾ ਹੈ ਜੀ, ਤੁਹਾਨੂੰ ਦੱਸ ਕੇ ਹਟਿਆ ਵੀ ਅੰਕੜਾ 3 ਕਰੋੜ 70 ਲੱਖ ਤੋਂ ਜ਼ਿਆਦਾ ਦਾ ਹੈ।
ਜੀ।
ਇਹਦੇ ਬਾਰੇ ਸਰਕਾਰ ਨੇ ਸਭ ਤੋਂ ਲਿਸਟ ਮੰਗੀ ਸੀ, ਲਿਸਟ ਭੇਜ ਦਿੱਤੀ ਆ ਉਹਨਾਂ ਨੂੰ। ਦੂਜੀ ਗੱਲ ਇਹ ਆ ਵੀ ਇਹਨਾਂ ਚੋਂ ਕੁਝ ਟਰਾਲੀਆਂ ਸ਼ੰਭੂ ਥਾਣੇ ਦੇ ਵਿੱਚ ਖੜ੍ਹੀਆਂ ਨੇ, ਇੱਕ ਟਰੱਕ ਖੜ੍ਹਾ ਹੈਗਾ, ਸਮਾਨ ਵੀ ਉਹਨਾਂ ਕੋਲੇ ਹੋਰ ਖੜ੍ਹਾ ਹੈਗਾ।
ਜੀ।
ਮਤਲਬ ਇਹ ਤਾਂ ਉਹ ਹੈ ਜਿਹੜਾ ਗੁੰਮ ਗੁੰਮ ਗਿਆ, ਬਾਕੀ ਸਮਾਨ ਜਿਹੜਾ ਕਿਸਾਨਾਂ ਨੂੰ ਮਿਲ ਗਿਆ ਉਹ ਉਹਦੀ ਸ਼ੰਭੂ ਮੋਰਚੇ 'ਤੇ ਜਿਹੜਾ ਉੱਥੇ ਉਹਨਾਂ ਨੂੰ ਮਿਲੀ ਗਿਆ ਆਪਦਾ ਲੈ ਆਏ, ਉਹ 'ਚ ਕੋਈ ਰੌਲਾ ਨਹੀਂ।
ਜੀ।
ਇਹ ਬਹੁਤ ਵੱਡਾ ਨੁਕਸਾਨ ਹੈ, ਜਾਣੀ ਇਹਦੀ ਪੂਰਤੀ ਕਰਾਉਣੀ ਹੈ ਪੰਜਾਬ ਸਰਕਾਰ ਤੋਂ, ਧੇਲੇ ਧੇਲੇ ਦੀ ਪੂਰਤੀ ਕਰਾਵਾਂਗੇ। ਜਿਹੜੀ ਸਰਕਾਰ ਲੋਕਾਂ ਦੇ ਸਾਹਮਣੇ ਇਹ ਕਹਿੰਦੀ ਸੀ ਨਾ ਵੀ ਇਹ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਹੁਣ ਪਤਾ ਲੱਗੂ ਭਗਵੰਤ ਮਾਨ ਨੂੰ। ਜੇ ਕੱਟੜ ਇਮਾਨਦਾਰ ਹੈ ਫਿਰ ਕਰਾ ਕੇ ਪੜਤਾਲ, ਉਹਦੀ ਕਾਰਵਾਈ ਕਰਕੇ ਪਾਵੇ, ਸਿੱਟੇ ਉਹਨਾਂ ਨੂੰ ਅੰਦਰ ਜੇਲ੍ਹ 'ਚ, ਕਰੇ ਇਨਵੈਸਟੀਗੇਸ਼ਨ। ਮਤਲਬ ਆਮ ਆਦਮੀ ਦਾ ਪ੍ਰਧਾਨ ਇਹਨਾਂ ਦਾ ਅਮਨ ਅਰੋੜਾ ਵੀ ਦਾਅਵੇ ਕਰਦਾ ਸੀ ਵੀ ਅਸੀਂ ਸਾਰੀ ਕਾਰਵਾਈ ਕਰਾਂਗੇ, ਇਸੇ ਤਰ੍ਹਾਂ ਹੀ ਚੀਮਾ ਵੀ ਇਹ ਦਾਅਵੇਦਾਰੀ ਕਰਦਾ ਸੀ, ਹੁਣ ਪਤਾ ਲੱਗਣਾ ਇਹਦਾ ਕੱਟੜ ਇਮਾਨਦਾਰ ਕਿਹੜੇ ਯਾਰ। ਇਦੂ ਵੱਡਾ ਪਾਰਟੀ ਦੇ ਬੰਦੇ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ? ਕਿਸੇ ਪਾਰਟੀ ਦਾ ਕੋਈ ਪ੍ਰਧਾਨ ਨਗਰ ਕੌਂਸਲ ਦਾ ਹੋਵੇ, ਕੋਈ MLA ਹੋਵੇ, ਸਰਪੰਚ, ਯਾਰ ਕਿਰਦਾਰ ਹੁੰਦੇ ਆ। ਕਿਸਾਨਾਂ ਦੇ ਦੁਸ਼ਮਣ ਹੋ ਗਏ ਤੁਸੀਂ, ਤੁਸੀਂ ਦਲੀਲ ਨਾਲ ਹਰਾਓ ਸਾਨੂੰ ਟੇਬਲ 'ਤੇ ਬਹਿ ਕੇ। ਇੱਕ ਵੀ ਮੀਟਿੰਗ ਦੱਸ ਦਿਓ ਤੁਸੀਂ ਕਿ ਰਸਤੇ ਨੂੰ ਖੁਲ੍ਹਾਉਣ ਲਈ ਦਿੱਲੀ ਦੇ ਨੂੰ ਕੀਤੀ ਹੋਵੇ ਇਹਨਾਂ ਨੇ, ਜਬਰੀ ਜ਼ੁਲਮ ਕੀਤਾ ਹੈਗਾ ਸਾਰੇ ਮੋਰਚੇ ਦੇ ਉੱਤੇ।
ਅੱਛਾ, ਜਦੋਂ ਪਿੰਡਾਂ ਦੇ ਵਿੱਚ ਇਹਨਾਂ ਦੇ ਲੀਡਰਾਂ ਨੂੰ ਸਵਾਲ ਕਰਦੇ ਸੀ, ਉਹਨਾਂ ਨੂੰ ਲੋਕ ਟਰਾਲੀ ਚੋਰ ਦੇ ਨਾਮ ਨਾਲ ਜਾਣਨ ਲੱਗ ਗਏ ਸੀਗੇ। ਉਦੋਂ ਇਹ ਕਹਿੰਦੇ ਸੀ ਕਿ ਭਾਈ ਅਸੀਂ ਕੁਝ ਨਹੀਂ ਚੱਕਿਆ, ਪਰ ਹੁਣ ਜਿਹੜੇ ਸਬੂਤ ਤੁਸੀਂ ਸਾਹਮਣੇ ਲੈ ਕੇ ਆਏ ਹੋ, ਫਿਰ ਕੀ ਲੱਗਦਾ ਕੌਣ ਨੇ?
ਇਹ ਪੱਕਾ ਹੋ ਗਿਆ। ਪਹਿਲਾਂ ਤਾਂ ਇਹ ਇਕੱਲਾ ਮਕਬੂਲ ਹੋਇਆ ਸੀ ਨਾਰਾ, ਹੁਣ ਤਾਂ ਹਰਾ ਪੈਨ ਜਿਹੜਾ ਭਗਵੰਤ ਮਾਨ ਕਹਿੰਦੀ ਚੱਲ ਗਿਆ ਪੱਕਾ, ਸਾਬਤ ਹੋ ਗਿਆ ਕਿ ਟਰਾਲੀ ਚੋਰ ਪੱਕੇ ਚੋਰ ਨੇ ਭਾਈ।
ਹਾਂ। ਹਾਂ।
ਹੁਣ ਤਾਂ ਇਹਨਾਂ ਦੇ ਅੰਦਰੋਂ ਮੀਡੀਆ ਦੇ ਸਾਹਮਣੇ ਯਾਰ ਆਪਾਂ ਸਾਰੀਆਂ ਚੀਜ਼ਾਂ ਕੱਢ ਲਿਆਂਦੀਆਂ, ਪੁਲਿਸ ਦੇ ਸਾਹਮਣੇ ਕੱਢ ਲਿਆਂਦੀਆਂ।
ਜੀ।
ਹੁਣ ਤਾਂ ਮੈਂ ਸਮਝਦਾ ਵੀ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਨੂੰ, DGP ਨੂੰ ਇਹ ਸਾਫ਼ ਕਰਨਾ ਚਾਹੀਦਾ, ਦੱਸਣੇ ਵੀ ਇਹ ਹੈਗੇ ਨੇ ਟਰਾਲੀ ਚੋਰ ਕਿ ਨਹੀਂ, ਕਿਹਦੇ ਘਰੋਂ ਮਿਲੀਆਂ ਨੇ ਟਰਾਲੀਆਂ, ਸਾਬਤ ਕਰਨ।
ਹੂੰ। ਹਾਂ।
ਮਤਲਬ ਹੈ ਯਾਰ ਇਹ ਲੋਕਾਂ ਨੂੰ ਪਤਾ ਹੈ। ਹੁਣ ਅਸੀਂ ਇਹਨਾਂ ਨੂੰ ਜਿਹੜਾ ਇਹ ਕੱਲਾ ਕੱਲਾ ਸਮਾਨ ਸਾਡਾ ਗੁੰਮ ਹੋਇਆ ਨਾ, ਇਹ ਕੱਲੇ ਕੱਲੇ ਪਿੰਡ ਦਾ ਹੈ, ਕਿਸੇ ਲੀਡਰ ਦਾ ਨਹੀਂ ਹੈਗਾ, ਇਹ ਜਨਤਾ ਦਾ ਸਮਾਨ ਹੈ।
ਜੀ। ਹੂੰ। ਜੀ।
ਇਹ ਜਨਤਾ ਪੂਰਾ ਕਰਾਊ ਜਿਹੜੇ ਵੀ ਪਿੰਡ 'ਚ ਜਾਣਗੇ। ਪਹਿਲਾਂ ਇਹਦਾ ਹਿਸਾਬ ਕਿਤਾਬ ਹੋਇਆ ਕਰੋ ਕਿ ਆ ਜਾਓ ਭਾਈ,
ਹੂੰ।
ਕਿਉਂਕਿ ਹੁਣ ਤਾਂ ਤੱਥ ਆ ਗਏ ਯਾਰ, ਸਬੂਤ ਆ ਗਏ। ਮਤਲਬ ਰਾਤ ਹੋ ਗਈ, ਨਹੀਂ ਰਾਤ ਦਾ ਉਹਨੂੰ ਗ੍ਰਿਫਤਾਰ ਨਾ ਕਰ ਲੈਂਦੇ। ਮੰਨ ਲਓ ਮੇਰੇ ਘਰੇ ਆਉਂਦੇ ਆ, ਤੇਰੇ ਘਰੋਂ ਕੋਈ ਮਾੜੀ ਜਿਹੀ ਬੋਤਲ ਫੜੀ ਜਾਵੇ, ਕੋਈ ਤੋੜਾ ਸ਼ਰਾਬ ਦਾ ਖਾਲੀ ਫੜਿਆ, ਉਹਦੀ ਪੁਲਿਸ ਫੜਨ ਆ ਜਾਂਦੀ ਹੈ।
ਜੀ।
ਕਿਸਾਨ ਯੂਨੀਅਨ ਦਾ ਕੋਈ ਐਜੀਟੇਸ਼ਨ ਹੋਵੇ, ਸਾਨੂੰ ਬਿਨਾਂ ਪਰਚਾ ਦਰਜ ਕਰੇ ਚੱਕ ਕੇ ਲੈ ਜਾਂਦੇ ਨੇ। ਅਜੇ ਤੱਕ ਉਹ ਪੱਪੂ ਦੇ ਮੈਨੂੰ ਨਹੀਂ ਲੱਗਦਾ ਵੀ ਘਰ 'ਚ ਰੇਡ ਮਾਰੀ ਹੋਣੀ ਹੈ, ਪੁਲਿਸ ਨੇ ਚੱਕਿਆ ਹੋਣਾ। ਇਹ ਹੈ ਪਾਰਟੀ।
ਜਿਹੜਾ ਬਾਕੀ ਸਮਾਨ ਆ, ਇਹ ਤਾਂ ਤੁਹਾਨੂੰ ਟਾਇਰ ਮਿਲ ਗਏ, ਕੋਈ ਜੈਕ ਮਿਲ ਗਿਆ, ਪਰ ਟਰਾਲੀ ਕਿੱਥੇ ਹੈ ਉਹਦੇ ਬਾਰੇ ਕੁਝ ਪਤਾ ਲੱਗਿਆ ਉੱਥੇ ਜਾ ਕੇ ਵੀ ਕਿੱਥੇ ਹੈ ਜਾਂ ਵੇਚੀ ਜਾਂ ਕੀ ਕੀਤਾ ਉਹਦਾ?
ਜਿਹੜੀ ਸਾਡੇ ਕੋਲ ਜਾਣਕਾਰੀ ਹੈ ਵੀ ਉਹ ਕਬਾੜੀਏ ਨੂੰ ਦੇ ਦਿੱਤਾ ਸਮਾਨ।
ਠੀਕ ਹੈ
ਇਹ ਤਾਂ ਹੁਣ ਜਦੋਂ ਇਨਵੈਸਟੀਗੇਸ਼ਨ ਹੋਏਗੀ ਇਹਦੀ, ਪੰਕਜ ਪੱਪੂ ਦੀ, ਇਹ ਤਾਂ ਉਹ ਦੱਸੇਗੀ ਵੀ ਕਿੱਥੇ ਕਿੱਥੇ ਖੜੀ ਕੀਤੀ ਹੈ, ਕਿ ਇਹ ਵੀ ਬੰਦੇ ਹੈਗੇ ਨੇ, ਕਿੱਥੇ ਕਿੱਥੇ ਲੁਕੋ ਕੇ ਰੱਖੀ ਹੈ ਟਰਾਲੀ ਤੇ ਕਿਹੜੇ ਦਿਨ ਲਿਆਂਦੀ, ਕਦੋਂ ਕਿੱਥੇ ਗਈ, ਉਹ ਸਾਰਾ ਪੜਤਾਲ ਦਾ ਵਿਸ਼ਾ ਹੈਗਾ।
ਜੀ।
ਜੇ ਤਾਂ ਪੁਲਿਸ ਕਰਦੀ ਹੈ ਪੜਤਾਲ, ਮੰਗ ਕਰਾਂਗੇ ਕਿ ਜਲਦੀ ਕਰਕੇ ਦਿਓ, ਤੇ ਨਹੀਂ ਅਸੀਂ ਵੀ ਇਹਦੇ ਖੁਲਾਸੇ ਕੁਛ ਆਉਂਦੇ ਦਿਨਾਂ 'ਚ ਕਰਾਂਗੇ। ਸਾਡੀਆਂ ਟੀਮਾਂ ਪੂਰੀਆਂ ਐਕਟਿਵ ਨੇ। ਹਜੇ ਹੋਰ ਵੀ ਅਸੀਂ ਆਸ ਕਰਦੇ ਹਾਂ ਪੰਜਾਬ ਦੇ ਅੰਦਰ ਕਿਸੇ ਵੀ ਪੰਚ ਸਰਪੰਚ, ਕਿਸੇ ਵੀ ਪ੍ਰਧਾਨ ਸਕੱਤਰ ਦੇ ਘਰੇ ਕੋਈ ਸਮਾਨ ਖੜ੍ਹਾ ਹੈ, ਬੇਖੌਫ ਹੋ ਕੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਕੋਲ ਪਹੁੰਚ ਕਰੋ, ਦੱਸੋ, ਸਾਥ ਦਿਓ, ਕਿਉਂਕਿ ਇਹ ਮੂਵਮੈਂਟ ਨੂੰ ਦੱਬਣ ਦਾ ਪਲਾਨ ਹੈ ਇਹਨਾਂ ਦਾ।
ਜੀ।
ਡਰਨ ਦੀ ਲੋੜ ਨਹੀਂ, ਕਿਸੇ ਪੱਤਰਕਾਰ ਨੂੰ ਡਰਨ ਦੀ ਲੋੜ ਨਹੀਂ, ਨਾਲ ਖੜ੍ਹੇ ਹਾਂ। ਯਾਰ ਸੱਚ ਨੂੰ ਇਹਨਾਂ ਨੇ ਜਿੰਦਰੇ ਮਾਰਨ ਦੇ ਯਤਨ ਕਰ ਲਏ। ਪੰਜਾਬ ਦੇ ਅੰਦਰ ਰਾਜ ਕਿਹੜਾ ਇਹਨਾਂ ਨੂੰ ਮਿਲ ਗਿਆ, ਧੱਕਾ ਇੰਨਾ, ਜ਼ੁਲਮ, ਜ਼ਬਰ, ਮਤਲਬ ਕਿ ਨਹੀਂ ਝੁਕਣ ਵਾਲੇ ਆਪਾਂ ਲੜਾਂਗੇ।
ਅੱਛਾ, ਜ਼ਬਰ ਜ਼ੁਲਮ ਅਕਸਰ ਹੁੰਦਾ ਆਇਆ ਪੁਰਾਣੇ ਸਮੇਂ ਤੋਂ, ਪਰ ਕਦੇ ਸੋਚਿਆ ਸੀ ਇਹ ਸਮਾਨ ਚੋਰੀ ਕਰਨ ਵਾਲਾ?
ਪਹਿਲੀ ਪਾਰਟੀ, ਮੈਂ ਤਾਂ ਬਈ ਪਹਿਲੀ ਪਾਰਟੀ ਦੇਖੀ ਹੈ ਵੀ ਯਾਰ ਪਾਰਟੀਆਂ ਦੇ ਪ੍ਰਧਾਨ ਸਕੱਤਰ ਹੀ ਖੁਦ ਜਾ ਕੇ ਸਮਾਨ ਚੋਰੀ ਕਰਦੇ ਹੁੰਦੇ, MLAਆਂ ਦੇ ਬੰਦੇ ਹੀ ਸਮਾਨ ਚੋਰੀ ਕਰਦੇ ਹੁੰਦੇ। ਇਹ ਪਹਿਲੀ ਵਾਰ ਹੈ, ਹਾਸੋਹੀਣੀਆਂ ਗੱਲਾਂ ਨੇ। ਜਾਣੀ ਸਭ ਤੋਂ ਮਾੜੀ ਪਾਰਟੀ ਪੰਜਾਬ ਦੇ ਅੰਦਰ ਸਾਬਤ ਹੋ ਗਈ ਆਮ ਆਦਮੀ ਪਾਰਟੀ।
ਜਿਵੇਂ ਆਮ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਬੜਾ ਬਿਆਨ ਆਉਂਦੇ ਨੇ ਕਿ ਜਿਹੜੀਆਂ ਜਥੇਬੰਦੀਆਂ ਲੀਡਰ ਨੇ ਇਹ ਕਿਸਾਨ ਨਹੀਂ ਹੈ, ਇਹਨਾਂ ਨੂੰ ਧਰਨੇ ਲਾਉਣੇ ਆਉਂਦੇ ਆ ਇਕੱਲੇ, ਕਦੇ ਖੇਤ ਨਹੀਂ ਗਏ। ਹੁਣ ਲੱਗਦਾ ਵੀ ਆਹ ਮੁੱਦੇ ਤੇ ਬਿਆਨ ਆਊਗਾ ਜਿਵੇਂ ਪਹਿਲਾਂ ਬਿਆਨ ਹਜੇ ਤੱਕ ਕੋਈ ਆਇਆ?
ਤੁਸੀਂ ਹੁਣ ਭਗਵੰਤ ਮਾਨ ਦਾ ਤਾਂ ਇਹ ਵੀ ਬਿਆਨ ਹੋ ਸੀ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੀ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦੇਣੀ।
ਜੀ।
ਹੁਣ ਮੇਰਾ ਸਵਾਲ ਹੈ ਵੀ ਜਿਹੜੀ ਇਹ ਟਰਾਲੀ ਹੈ ਲੌਂਗੋਵਾਲ ਦੇ ਜਿਹੜੇ ਪਰਿਵਾਰ ਦੀ, 5 ਮਹੀਨਿਆਂ ਤੋਂ ਵੱਧ ਸਮਾਂ ਤਾਂ ਉਹਨੂੰ ਚੋਰੀ ਹੋਈ ਨੂੰ ਹੋ ਗਿਆ, 400 ਦਿਨ ਉਹਦਾ ਪਹਿਲਾਂ ਅਸੀਂ ਮੋਰਚੇ 'ਚ ਖੜ੍ਹਾ ਕੇ ਰੱਖੀ ਟਰਾਲੀ। ਕੀ ਜਦੋਂ ਦੀ ਉਹਦੀ ਚੋਰੀ ਹੋਈ ਹੈ ਟਰਾਲੀ, ਕਰਜ਼ਾ ਲੈ ਕੇ ਟਰਾਲੀਆਂ ਆਪਾਂ ਖਰੀਦਦੇ ਹਾਂ, ਉਹਦੇ ਘਰ ਦੀ ਚੁੱਲ੍ਹੇ ਦੀ ਅੱਗ ਦਾ ਕਰੇ ਹੱਲ, ਹੁਣ ਕੀ ਕਰੂਗਾ?
ਜੀ।
ਉਹਦੀ ਅੱਗ ਤਾਂ ਬੁਝ ਗਈ।
ਜੀ।
ਮਤਲਬ ਇਹਨੂੰ ਕਿਸਾਨਾਂ ਮਜ਼ਦੂਰਾਂ ਦੀ ਥੋੜ੍ਹੀ ਹੈ ਯਾਰ। ਇਹ ਤਾਂ ਜਿਹੜੀ ਇਹ ਗੱਲ ਆਗੂਆਂ ਤੇ ਕਿਸਾਨ ਲੀਡਰਾਂ ਤੇ ਤੰਜ ਕੱਸਦੇ ਹੈ, ਇਹ ਤਾਂ ਇਹਨਾਂ ਦੇ ਬਿਆਨ ਨੇ, ਇਹਨਾਂ ਦੇ ਬਿਆਨਾਂ ਦੀ ਕੋਈ ਬੁਨਿਆਦ ਹੈਗੀ ਹੈ? ਮੈਂ ਕਹਿੰਦਾ ਕਿਸਾਨ ਆਗੂਆਂ ਨੇ ਇਹਨੂੰ ਕਿੰਨੀ ਵਾਰ ਚੈਲੰਜ ਕਰਿਆ ਕਿ ਆ ਜਾ, ਪਤਾ ਲੱਗ ਜੂ ਕਿਸਾਨ ਕੌਣ ਨੇ, ਤੂੰ ਕਿੰਨੀ ਕੁ ਖੇਤੀ ਬਾਰੇ ਸਮਝ ਰੱਖਦਾ।
ਜੀ।
ਅਸੀਂ ਇਹੀ ਸਵਾਲ ਪੁੱਛਣੇ ਹੁੰਦੇ ਆ ਜਦੋਂ ਪਿੰਡਾਂ 'ਚ ਕਹਿੰਦੇ ਨੂੰ ਬਾਹਲਾ ਕਰਾਂਗੇ ਸਰੀਰ ਦੇ ਮਿਲਾ ਲੈਂਦੇ ਹੱਥ ਤੇਰੇ, ਪਤਾ ਲੱਗ ਜੂ ਵੀ ਖੇਤੀ ਕਰਨ ਵਾਲੇ ਕਿਹੋ ਜਿਹੇ ਨੇ, ਸਾਡੇ ਕਿਹੋ ਜਿਹੇ ਨੇ, ਤੈਨੂੰ ਪੁੱਛ ਲਾਂਗੇ ਕਿਹੜੀਆਂ ਫਸਲਾਂ ਕਦੋਂ ਹੁੰਦੀਆਂ ਨੇ। ਇਹਨੂੰ ਕੱਖ ਨਹੀਂ ਪਤਾ। ਇਹ ਸਿਰਫ ਕੀ ਕਰਦਾ ਹੈਗਾ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਆਦਤ ਹੁੰਦੀ ਹੈ ਕੋਈ ਵਿਅਕਤੀ ਨੂੰ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦੀ, ਇਹ ਉਸ ਤਰ੍ਹਾਂ ਦੇ ਬਿਆਨ ਇਹੋ ਜਿਹਾ ਨੈਰੇਟਿਵ ਲੋਕਾਂ ਦੇ ਅੰਦਰ ਸਿਰਜਦਾ ਵੀ ਕਿਸਾਨ ਲਹਿਰ ਨੂੰ ਫੇਟ ਮਾਰੀ। ਇਹ ਬੋਲਣਾ ਕਾਰਪੋਰੇਟ ਦੇ ਹਿੱਤ 'ਚ ਜਾਂਦਾ ਇਹਦਾ ਮਤਲਬ ਇਹ ਕਾਰਪੋਰੇਟ ਦੇ ਏਜੰਡੇ ਨੂੰ ਲਾਗੂ ਕਰਨਾ ਚਾਹੁੰਦਾ ਹੈਗਾ। ਇਹਨੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਫੇਟ ਮਾਰ ਕੇ ਇਹ ਪਲਾਨ ਬਣਾਇਆ ਸੀ ਵੀ ਲੈਂਡ ਪੂਲਿੰਗ ਪਾਲਿਸੀ ਵੇਲੇ ਨੂੰ ਪੰਜਾਬ ਦੇ ਅੰਦਰੋਂ ਕਿਸਾਨ ਮੂਵਮੈਂਟ ਨੂੰ ਲੋਕਾਂ 'ਚ ਬਦਨਾਮ ਕਰ ਦੂੰਗਾ, ਲੀਡਰਾਂ ਨੂੰ ਬਦਨਾਮ ਕਰ ਦੂੰਗਾ, ਖੋ ਜੂੰਗਾ। ਪੰਜਾਬ ਦੇ ਲੋਕ ਭਾਈ ਭਗਵੰਤ ਮਾਨ ਦਾ ਜਵਾਬ ਦੇ ਗਏ ਕਿ ਅਸੀਂ ਤਾਂ ਕਿਸਾਨਾਂ ਨਾਲ ਆ, ਤਾਂ ਹੀ ਤਾਂ ਹੁਣ ਇਹਦੀ ਪਾਲਿਸੀ ਨੂੰ ਪਸੰਦ ਨਹੀਂ ਕਰਿਆ। ਜੇ ਕਿਸਾਨਾਂ ਬਾਰੇ ਚੰਗਾ ਸੋਚਦਾ ਹੈ ਫਿਰ ਇਹਦੀ ਲੈਂਡ ਪੂਲਿੰਗ ਪਾਲਿਸੀ ਨੂੰ ਨਾ ਪ੍ਰਵਾਨ ਕਰ ਲੈਂਦੇ ਕਿਸਾਨ। ਕਿਸਾਨ ਜਥੇਬੰਦੀਆਂ ਨਾਲ ਕਿਸਾਨ ਕਿਉਂ ਖੜੇ?
ਉਹ ਤਾਂ ਕਹਿੰਦੇ ਅਸੀਂ ਤਾਂ ਰੱਦ ਕਰਤੀ ਵੀ ਅਸੀਂ ਕਿਸਾਨ ਪੱਖੇ, ਕਿਸਾਨਾਂ ਨੂੰ ਪੁੱਛਿਆ ਨਹੀਂ ਪਸੰਦ ਆਈ ਤਾਂ ਅਸੀਂ ਵਾਪਸ ਲੈ ਲਈ ਕਹਿੰਦੇ।
ਪਤਾ ਕੀ ਹੈ, ਮਰਦਿਆਂ ਨੇ ਅੱਖ ਚੱਬਿਆ। ਜਦੋਂ ਪਤਾ ਲੱਗਿਆ ਜੇ ਕਿਸਾਨ ਹਿਤੈਸ਼ੀ ਹੁੰਦੇ ਬਈ, ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪੂਲ ਉਹਨਾਂ ਦੇ ਬਿਨਾਂ ਤੋਂ ਪੁੱਛੇ ਕਿਉਂ ਕਰਦੇ? ਉਹਨਾਂ ਦੀਆਂ ਜ਼ਮੀਨਾਂ ਦੇ ਰਜਿਸਟਰੀਆਂ ਹੋਣੋਂ, ਉਹਨਾਂ ਦੀ ਜ਼ਮੀਨਾਂ 'ਤੇ ਕਰਜ਼ੇ ਲੈਣੋਂ ਤਾਂ ਰੋਕ ਪਹਿਲਾਂ ਹੀ ਲਾਤੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਕੇ। ਜੇ ਕਿਸਾਨ ਹਿਤੈਸ਼ੀ ਸੀ ਫਿਰ ਕਿਸਾਨਾਂ ਨੂੰ ਬੁਲਾਇਆ ਕਿਉਂ ਨਹੀਂ ਪਹਿਲਾਂ, ਮੀਟਿੰਗ ਕਿਉਂ ਨਹੀਂ ਕਰੀ, ਉਹਨਾਂ ਦੀ ਸਹਿਮਤੀ ਕਿਉਂ ਨਹੀਂ ਲਈ? ਕਿਸਾਨਾਂ ਨਾਲ ਬਹਿ ਕੇ ਕੋਈ ਮੀਟਿੰਗ ਦੇਖੀ ਆਪਾਂ ਨੇ ਪਹਿਲਾਂ ਜਦੋਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਿਆ? ਉਹ ਜ਼ਮੀਨਾਂ ਦੇ ਮਾਲਕਾਂ ਨਾਲ ਜਾਂ ਕਿਸਾਨ ਜਥੇਬੰਦੀਆਂ ਨਾਲ ਕੋਈ ਲੋੜ ਮਹਿਸੂਸ ਕੀਤੀ ਹੈ? ਨਹੀਂ ਕੀਤੀ। ਮਤਲਬ ਕੀ ਹੈ, ਜਬਰੀ ਫੈਸਲਾ ਸੀ ਇਹਦਾ, ਧੱਕੇ ਵਾਲਾ ਫੈਸਲਾ ਸੀ। ਫਿਰ ਇਹ ਦੱਸਦੇ ਵੀ ਕਿਸਾਨਾਂ ਦੀ ਡਿਮਾਂਡ ਕਿੱਥੇ ਸੀ, ਇਹ ਮੰਗ ਕਿੱਥੇ ਸੀ ਵੀ ਸਾਨੂੰ ਲੈਂਡ ਪੂਲਿੰਗ ਦੀ ਪਾਲਿਸੀ ਚਾਹੀਦੀ ਹੈ, ਸਾਡੀਆਂ ਜ਼ਮੀਨਾਂ ਦਾ ਸਾਨੂੰ ਵੱਧ ਮੁਨਾਫਾ ਹੋਵੇ। ਫਿਰ ਇਹ ਦੱਸਦੇ ਵੀ ਸ਼ਹਿਰੀਕਰਨ ਦੀ ਜਿਹੜੀ ਆਬਾਦੀ ਹੈ ਇੰਨੀ ਵੱਧ ਕਿੱਥੇ ਗਈ, ਕਿਹੜਾ ਸਰਪਾ ਇਹਦੇ ਕੋਲ ਵੀ ਤਾਂ ਕਰਕੇ ਲੈਂਡ ਪੂਲਿੰਗ ਦੀ ਲੋੜ ਸੀ। ਇਹ ਤਾਂ ਯਾਰ ਸਿੱਧਾ ਹੀ ਸਿੱਧਾ ਪਿੰਡਾਂ ਦੇ ਜੱਟਾਂ ਨੂੰ ਪਤਾ ਲੱਗ ਰਿਹਾ, ਸਧਾਰਨ ਮਜ਼ਦੂਰਾਂ ਕਿਸਾਨਾਂ ਨੂੰ ਪਤਾ ਲੱਗ ਰਿਹਾ ਵੀ ਪਾਰਟੀ ਇਹਨਾਂ ਦੀ ਨੈਸ਼ਨਲ ਪਾਰਟੀ ਬਣਨ ਨੂੰ ਫਿਰਦੀ ਹੈ, ਪੈਸਾ ਹੈ ਨਹੀਂ ਇਹਨਾਂ ਕੋਲ ਦੂਜੇ ਰਾਜਾਂ 'ਚ ਇਲੈਕਸ਼ਨ ਲੜਨ ਨੂੰ, ਇਹ ਤਾਂ ਮੋਟਾ ਕੰਪਨੀਆਂ ਤੋਂ ਪੈਸਾ ਵਸੂਲਣਾ ਸੀ। ਕਿਹੜੀ ਉਹ ਪਾਲਿਸੀ ਸੀ ਉਹਦਾ ਜ਼ਮੀਨ ਦੇ ਉੱਤੇ ਡਾਕਾ ਸੀ ਸਿੱਧਾ ਪੰਜਾਬ ਦੀ ਜ਼ਮੀਨ ਦੇ ਉੱਤੇ। ਉਹ ਪੰਜਾਬ ਦੇ ਲੋਕ ਸਮਝ ਗਏ ਨਾਲ ਦੀ ਨਾਲ, ਐਡੇ ਭੋਲੇ ਨਹੀਂ ਪੰਜਾਬ ਦੇ ਲੋਕ। ਪੰਜਾਬ ਦੇ ਲੋਕਾਂ ਨੇ ਕਿਹਾ ਕੀ ਕੁਛ ਆ ਤੁਸੀਂ ਸੁਣਿਆ, ਤੁਹਾਡੇ ਚੈਨਲ ਰਾਹੀਂ ਮੈਂ ਵੀ ਸੁਣਿਆ ਕਿ ਉਂਗਲ ਕਰੋਗੇ ਉਂਗਲ ਵੱਢ ਦਾਂਗੇ, ਪੈਰ ਧਰੋਗੇ ਪੈਰ।
ਜੀ
ਜੇ ਕਿਸਾਨਾਂ ਦੇ ਹਿਤੈਸ਼ੀ ਪਾਲਿਸੀ ਹੁੰਦੀ ਯਾਰ, ਆਹ ਸ਼ਬਦ ਤਾਂ ਮੈਂ ਤਾਂ ਐਡੀ ਉਮਰ 'ਚ ਸੁਣਿਆ ਨਹੀਂ ਕਦੇ। ਕਿਸੇ ਮੁੱਖ ਮੰਤਰੀ ਦੇ ਵਿਰੁੱਧ ਅਤੇ ਕਿਸੇ ਸਰਕਾਰ ਦੇ ਵਿਰੁੱਧ ਲੋਕ ਬੋਲਦੇ ਹੁੰਦੇ, ਰਿਸਪੈਕਟ ਕਰਦੇ ਹੁੰਦੇ, ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਜੋ ਗੱਲ ਐਤਕੀ ਕਹੀ ਹੈ, ਭੰਡ ਤੋਂ ਬਿਨਾਂ ਬੋਲੇ ਨੇ ਲੋਕ। ਇਹ ਰਿਜ਼ਲਟ ਤਾਂ ਲੋਕਾਂ 'ਚੋਂ ਮਿਲਦਾ ਨਾ, ਮਤਲਬ ਇਹਦੇ ਕਹੇ ਦੀ ਗੱਲ ਦੀ ਲੋਕ ਹੁਣ ਵਜਨ ਨਹੀਂ ਸਮਝਦੇ।
ਜੀ
ਇਹ ਜ਼ੀਰੋ ਨੇ ਇਹਦੇ ਬਿਆਨ ਬੂਨ। ਇਹ ਤਾਂ ਲੋਕ ਫੈਸਲਾ ਕਰਨਗੇ ਕੌਣ ਕਿਸਾਨ ਨੇ, ਕੌਣ ਕੀ ਹੈ, ਕੌਣ ਸਾਡੇ ਹਮਾਇਤ ਕਰਨ ਵਾਲੇ ਲੋਕ ਨੇ। ਇਹ ਆਉਂਦੇ ਦਿਨਾਂ 'ਚ ਪਤਾ ਲੱਗ ਜੂ ਭਗਵੰਤ ਮਾਨ ਨੂੰ, ਆਉਣ ਦੇ ਕੋਈ ਨਹੀਂ ਪਿੰਡਾਂ 'ਚ ਸਵਾਲਾਂ ਦੇ ਜਵਾਬ।
ਜੀ। ਜਿਵੇਂ ਤੁਸੀਂ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਜੇਕਰ ਕਿਸੇ ਦਾ ਸਮਾਨ ਕਿਤੇ ਚੋਰੀ ਹੋਇਆ ਸਾਨੂੰ ਦੱਸੋ, ਇੱਕ ਬੇਨਤੀ ਮੈਂ ਕਹਿਣਾ ਉਹਨਾਂ ਨੂੰ ਵੀ ਕਰ ਦਿਓ ਜਿਨ੍ਹਾਂ ਦੇ ਕੋਲੇ ਖੜਾ ਵੀ ਆਪ ਹੀ ਫੜਾ ਜਾਓ ਭਾਈ।
ਹਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਬਹੁਤ ਹੋ ਗਿਆ ਹੁਣ, ਦੇਖੋ ਲੁਕਿਆ ਰਹਿਣਾ ਨਹੀਂ।
ਹਾਂ
ਜੇ ਤੁਹਾਡੇ ਘਰਾਂ 'ਚ ਖੜਾ ਭਾਈ, ਤੁਸੀਂ ਉਹਨਾਂ ਗਰੀਬ ਕਿਸਾਨਾਂ ਦਾ, ਮਜ਼ਦੂਰਾਂ ਦਾ ਦਿਓ, ਤੁਹਾਡੇ ਭੈਣ ਭਰਾ ਨੇ। ਇਹ ਇਕੱਲਾ ਕੋਈ ਸਾਡਾ ਥੋੜ੍ਹੀ ਹੈ ਯਾਰ ਆਗੂਆਂ ਦਾ ਸਮਾਨ, ਇਹ ਤਾਂ ਲੋਕਾਂ ਦੇ ਪੈਸੇ ਦਾ ਸਮਾਨ ਹੈ, ਲੋਕਾਂ ਦੇ ਲਈ ਹੈ। ਲੋਕਾਂ ਨੇ ਤੁਸੀਂ ਦਾਨ ਦਿੱਤਾ ਯੂਨੀਅਨਾਂ ਨੂੰ, ਫੰਡ ਦੇ ਤੌਰ ਤੇ ਦਿੱਤਾ। ਜਿਹੜਾ ਬਾਕੀ ਸਮਾਨ ਤਾਂ ਜਾਂ ਟਰੈਕਟਰ ਟਰਾਲੀਆਂ ਤਾਂ ਕਿਸਾਨਾਂ ਦੇ, ਬਾਕੀ ਸਮਾਨ ਤਾਂ ਤੁਹਾਡਾ ਹੀ ਹੈ, ਪਿੰਡਾਂ ਦੇ ਲੋਕਾਂ ਦਾ। ਇਹ ਮੈਨੂੰ ਲੱਗਦਾ ਇੱਕ ਗੋਲਕ, ਜਿਵੇਂ ਗੁਰੂ ਦੀ ਗੋਲਕ ਹੈ ਨਾ, ਉਸ ਤਰ੍ਹਾਂ ਦਾ ਸਮਾਨ ਹੈ। ਸਰਕਾਰ ਨੂੰ, ਆਪਦੀ ਪਾਰਟੀ ਨੂੰ ਵੀ ਇਹ ਮੈਂ ਕਹਿੰਦਾ ਭਗਵੰਤ ਮਾਨ ਨੂੰ ਐਲਾਨ ਕਰਨਾ ਚਾਹੀਦਾ ਮੇਰੇ ਨਾਲ ਦੇ ਐਲਾਨ ਨੂੰ ਸੁਣ ਕੇ ਕਿ ਆਪਦੀ ਪਾਰਟੀ ਨੂੰ ਬੇਨਤੀ ਕਰਦੇ ਕਿ ਜੇ ਆਪਣੇ ਕੋਲੇ ਹੈਗਾ ਯਾਰ ਆਪਾਂ ਵੀ ਦਿਓ, ਠੀਕ ਹੈ, ਅਸੀਂ ਸਰਕਾਰ ਵੱਲੋਂ ਵੀ ਦਿੰਦੇ ਹਾਂ। ਇਹ ਸਾਰਾ ਮਾਮਲਾ ਦੇ ਕੇ ਪੂਰਾ ਕਰਨਾ ਚਾਹੀਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਸਾਰੇ ਮਾਮਲੇ ਤੇ, ਜੋ ਸਮਾਨ ਚੋਰੀ ਹੋਇਆ, ਅਗਲੇ ਹੋਰ ਬੜਾ ਸਮਾਨ ਆ ਜਿਹੜਾ ਪਤਾ ਨਹੀਂ ਕਿੱਥੇ ਹੈ, ਕਿਹੜੇ ਆਗੂ ਘਰੇ ਖੜਾ, ਕਿਹੜੇ ਲੀਡਰ ਘਰੇ ਖੜਾ। ਤਾਂ ਉਹਨਾਂ ਨੇ ਇਹ ਵੀ ਬੇਨਤੀ ਕੀਤੀ ਹੈ ਕਿ ਜੇਕਰ ਭਾਈ ਕਿਸੇ ਕੋਲ ਹੈਗਾ ਤਾਂ ਸਾਨੂੰ ਖੁਦ ਆ ਕੇ ਵਾਪਸ ਕਰ ਦਿਓ, ਕਿਉਂਕਿ ਲੋਕਾਂ ਦਾ ਸਮਾਨ ਹੈ, ਲੋਕ ਲਹਿਰ ਦਾ ਸਮਾਨ ਹੈ। ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਐਂ ਸੀਗਾ ਕਿ ਸਮਾਨ ਚੋਰੀ ਕਰਕੇ ਜਾਂ ਸਮਾਨ ਲੁਕੋ ਕੇ ਮੋਰਚੇ ਪੱਟ ਕੇ ਜਿਹੜੀ ਜਥੇਬੰਦੀਆਂ ਦੀ ਜਿਹੜੀ ਲਹਿਰ ਹੈ ਉਹਨੂੰ ਖਤਮ ਕਰ ਦੇਵਾਂਗੇ, ਪਰ ਲੈਂਡ ਪੂਲਿੰਗ ਪਾਲਿਸੀ ਜੋ ਰੱਦ ਕਰਵਾਈ ਹੈ ਉਸ ਤੋਂ ਸਰਕਾਰ ਨੂੰ ਲੱਗਦਾ ਕਿ ਸਿੱਧ ਹੋ ਗਿਆ ਕਿ ਇਹ ਜਿਹੜੀਆਂ ਲਹਿਰਾਂ ਨੇ ਇਸ ਤਰੀਕੇ ਨਾਲ ਮਿਟਦੀਆਂ ਨਹੀਂ ਹੁੰਦੀਆਂ। ਤਾਂ ਜੇਕਰ ਕਿਸੇ ਕੋਲੇ ਸਮਾਨ ਹੈ ਤਾਂ ਉਹ ਜ਼ਰੂਰ ਕਮੈਂਟ ਬਾਕਸ ਵਿੱਚ ਦੱਸ ਦੇਣਾ ਅੱਗੇ ਕਿ ਭਾਈ ਸਾਡੇ ਤੋਂ ਲੈ ਜਾਓ। ਬਹੁਤ ਬਹੁਤ ਧੰਨਵਾਦ ਜੀ।